ਸਤਿ ਸ਼੍ਰੀ ਅਕਾਲ। ਅੱਜ ਸਾਡੀ ਇੰਟਰਸੈਕਸ਼ਨ ਸੀਰੀਜ਼ ਜਿੱਦਾਂ ਆਪਣੇ ਵਿੱਚ ਪੰਜਾਬ ਦੇ ਸੀਨੀਅਰ ਜਰਨਲਿਸਟ ਅਜੇ ਭਾਰਦਵਾਜ ਜੀ ਸਾਡੇ ਵਿੱਚ ਹੈ। ਅਜੇ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਜੇ ਜੀ ਨੂੰ ਅੱਜ ਅਸੀਂ
ਸਤਿ ਸ਼੍ਰੀ ਅਕਾਲ ਜੀ, thank you.
Ajay ਜੀ ਨੂੰ ਅੱਜ ਅਸੀਂ ਸੱਦਾ ਦਿੱਤਾ ਹੈ। ਚੰਡੀਗੜ ਦੇ ਵਿੱਚ ਕਾਰਪੋਰੇਸ਼ਨ ਇਲੈਕਸ਼ਨ ਹੋਣ ਵਾਲੇ ਹੈ, ਕੱਲ ਚੁਣਾਵ ਦਾ ਦਿਨ ਹੈ। ਅੱਜ ਕੱਲ, ਅੱਜ, ਪਰਸੋਂ ਦੋ ਤਿੰਨ ਦਿਨ ਇਹਦੀ ਇਹਦੀ ਗਤੀਵਿਧੀਆਂ ਜਿਹੜੀਆਂ ਹੈਗੀਆਂ ਉਹ ਬੜੀਆਂ ਡਿਸਟਰਬਿੰਗ ਵੀ ਹੈ ਔਰ ਬੜੀਆਂ ਅੱਗੇ ਪੰਜਾਬ ਦਾ ਕੀ ਰੁਖ ਹੋਏਗਾ ਉਹਦੇ ਵੱਲ ਵੀ ਸੁਚੇਤ ਕਰ ਰਹੀਆਂ। ਪਰਸੋਂ ਅਨਾਉਂਸ ਹੋਇਆ ਵੀ ਇੱਥੇ ਆਪ ਔਰ ਕਾਂਗਰਸ ਇਕੱਠੇ ਮਿਲ ਕੇ ਚੁਣਾਵ ਲੜਨਗੇ, ਇਲੈਕਸ਼ਨ ਲੜਨਗੇ। ਕਾਰਪੋਰੇਸ਼ਨ ਇਲੈਕਸ਼ਨ ਹੈ, ਸਿਰਫ ਮੇਅਰ ਦਾ ਇਲੈਕਸ਼ਨ ਹੈ, ਸੀਨੀਅਰ ਡਿਪਟੀ ਮੇਅਰ ਤੇ ਮੇਅਰ ਨਾਲ ਚੁਣੇ ਜਾਂਦੇ ਹੈ। ਪਰੰਤੂ ਉਸ ਦੇ ਵਿੱਚ ਕੀ ਦੇਖਣ ਨੂੰ ਮਿਲ ਰਿਹਾ ਹੈ ਔਰ ਅੱਗੇ ਪੰਜਾਬ ਦੇ ਵਿੱਚ ਕੀ ਕੀ ਹੋਣ ਵਾਲਾ ਹੈ ਇਸ ਅਲਾਇੰਸ ਤੋਂ ਬਾਅਦ, ਉਸ ਦੀ ਅਸੀਂ ਚਰਚਾ ਅੱਜ ਆਪਣੇ ਵਿੱਚ ਅਜੇ ਭਾਰਦਵਾਜ ਜੀ ਉਹਨਾਂ ਨਾਲ ਕਰਾਂਗੇ। ਅਜੇ ਜੀ, ਜਿਹੜੀ ਮੈਂ ਭੂਮਿਕਾ ਰੱਖੀ ਹੈ ਤਾਂ ਸਾਰੀ ਗੱਲਬਾਤ ਰੱਖੀ ਹੈ, ਸਾਡੇ ਪੰਜਾਬ ਪਲਸ ਦੇ ਜਿਹੜੇ ਵਿਊਅਰਸ ਹੈ ਉਹ ਜਾਣਨਾ ਚਾਹੁੰਦੇ ਵੀ ਅੱਜ ਜਿਹੜੀਆਂ ਦੋ ਤਿੰਨ ਦਿਨ ਦੀਆਂ ਐਕਟੀਵਿਟੀਜ਼ ਹੋ ਰਹੀਆਂ, ਖਾਸ ਕਰ ਦੋਨਾਂ ਦਾ ਕਾਂਗਰਸ ਔਰ ਆਪ ਦਾ ਜਿਹੜਾ ਅਲਾਇੰਸ ਹੋਇਆ ਔਰ ਉਸ ਅਲਾਇੰਸ ਤੋਂ ਬਾਅਦ ਏਦਾਂ ਦੀ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ, ਉਹਦਾ ਚੰਡੀਗੜ ਤੇ ਪੰਜਾਬ ਦੇ ਉੱਪਰ ਤੁਹਾਨੂੰ ਕੀ ਲੱਗਦਾ ਕੀ ਅਸਰ ਹੋਣ ਵਾਲਾ ਹੈ ਔਰ ਕਿੱਥੇ ਤੱਕ ਇਹ ਗੱਲ ਜਾਏਗੀ?
ਜੀ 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 ਦੇਖੋ, ਪਹਿਲੇ ਜਸਵਿੰਦਰ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਯੂਟਿਊਬ ਚੈਨਲ ਤੇ ਇਨਵਾਈਟ ਕੀਤਾ। ਦੂਸਰਾ, ਅੱਜ ਗੁਰਪੁਰਬ ਦੀ ਸਾਰਿਆਂ ਵਿਊਅਰਸ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਤੇ ਜਿਸ ਤਰ੍ਹਾਂ ਹੁਣ ਤੁਸੀਂ ਟੌਪਿਕ ਛੇੜਿਆ ਵੀ ਇਹ ਕਿਸ ਤਰ੍ਹਾਂ ਚੱਲੇਗਾ, ਲੇਕਿਨ ਜਦੋਂ ਆਪਾਂ ਦੇਖ ਰਹੇ ਹਾਂ ਕਿ ਇਹ ਛੇ ਮਹੀਨੇ ਤੋਂ ਗੱਲ ਚੱਲਦੀ ਆ ਰਹੀ ਹੈ, ਜਿਹੜਾ ਇੱਕ ਇੰਡੀ ਬਲਾਕ ਬਣਿਆ ਜਾਂ ਇੰਡੀਆ ਬਲਾਕ ਬਣਿਆ, ਇਹ ਕਾਫੀ ਸਟੇਟ ਲੈਵਲ ਤੇ ਕੋਸ਼ਿਸ਼ ਕਰ ਰਹੇ ਨੇ ਅਲਾਇੰਸ ਬਣ ਜਾਏ, ਲੇਕਿਨ ਹਰ ਸਟੇਟ ਦੀ ਆਪਣੀ ਆਪਣੀ ਪ੍ਰੋਬਲਮ ਹੈ, ਹਰ ਜਗ੍ਹਾ ਦੀ ਆਪਣੀ ਆਪਣੀ ਕੰਪਲਿਕੇਸ਼ਨਸ ਨੇ, ਇੰਟ੍ਰਿਕੇਸੀਜ਼ ਨੇ, ਤੇ ਇਹ ਕਿਤੇ ਹਜੇ ਤੱਕ ਮਟੀਰੀਅਲ ਨਹੀਂ ਹੋ ਰਿਹਾ ਸੀਗਾ। ਲੇਕਿਨ ਇਹ ਪਹਿਲੀ ਵਾਰ ਹੈ ਕਿ ਚੰਡੀਗੜ ਦਾ ਜਿਹੜਾ corporation election ਹੈ, ਉੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਆਪਣਾ ਇੱਕ ਜੋੜ ਬਣਾਇਆ, ਗਠਬੰਧਨ ਬਣਾਇਆ ਤੇ ਇੱਕ ਨਵੇਂ ਤਰੀਕੇ ਨਾਲ ਰਾਜਨੀਤੀ ਨੂੰ ਇੱਕ ਨਵਾਂ ਮੋੜ ਦੇਣ ਦੀ ਕੋਸ਼ਿਸ਼ ਕੀਤੀ। ਇਹਦਾ ਪ੍ਰਯਾਸ ਕਾਫੀ ਦੇਰ ਤੋਂ ਚੱਲ ਰਿਹਾ ਸੀਗਾ, ਲੇਕਿਨ ਇਹ ਕਿਸੇ ਸਟੇਟ 'ਚ ਸੈਟਲ ਨਹੀਂ ਸੀ ਹੋਇਆ। ਤਾਂ ਇਸ ਕਰਕੇ ਚੰਡੀਗੜ ਦਾ ਜਿਹੜਾ ਕਾਰਪੋਰੇਸ਼ਨ ਦਾ ਇਲੈਕਸ਼ਨ ਹੈ, ਉਹ ਜਿਹੜਾ ਕੱਲ ਹੋਣ ਵਾਲਾ ਹੈ ਅਠਾਰਾਂ ਤਰੀਕ ਨੂੰ, ਉਹ ਇੰਪੋਰਟੈਂਟ ਹੈਗਾ। ਇੰਪੋਰਟੈਂਟ ਹੈਗਾ ਕਿ ਇਹ ਪਹਿਲਾ ਸਟੈਪ ਹੋਏਗਾ ਇੰਡੀਆ ਬਲਾਕ ਦਾ ਕਿ ਜਦੋਂ ਇਹਨਾਂ ਨੇ ਇਹਨਾਂ ਦਾ ਕੋਈ ਵੀ ਦੋ ਗਰੁੱਪ ਇਕੱਠੇ ਹੋ ਕੇ ਇਲੈਕਸ਼ਨ ਲੜਨਗੇ। ਤੋ ਇਹ ਇਲੈਕਸ਼ਨ ਲੜਨ ਦੇ ਨਾਲ ਇੱਕ ਨਵਾਂ ਚੈਪਟਰ ਲਿਖਿਆ ਜਾ ਰਿਹਾ। ਉਹ ਕਿੰਨਾ ਕੁ ਸਾਰਥਕ ਹੋਏਗਾ ਅਗਲੇ ਦਿਨਾਂ 'ਚ ਆ ਕੇ, ਉਹ ਕਿੰਨਾ ਕੁ ਬਾਕੀ ਸਟੇਟਸ ਤੱਕ ਜਾਂਦਾ ਹੈ, ਕਿੰਨਾ ਕੁ ਪੰਜਾਬ 'ਚ ਜਾਂਦਾ ਹੈ, ਇਹ ਸਾਨੂੰ ਦੇਖਣਾ ਪਏਗਾ। ਲੇਕਿਨ ਅੱਜ ਦੀ ਘੜੀ 'ਚ ਜਿਹੜਾ ਇਸ ਕੰਬੀਨੇਸ਼ਨ ਬਣਿਆ ਹੈ, ਇਹ ਜ਼ਰੂਰ bjp ਲਈ ਇੱਕ ਥ੍ਰੈਟ ਬਣ ਗਿਆ ਪੰਜਾਬ ਆਪਣਾ chandigarh ਕਾਰਪੋਰੇਸ਼ਨ ਦੇ ਇਲੈਕਸ਼ਨ। ਹਾਲਾਂਕਿ ਚੰਡੀਗੜ 'ਚ ਮੇਅਰ bjp ਦਾ ਹੀ ਸੀਗਾ ਹੁਣ ਤੱਕ, ਲੇਕਿਨ ਉਹ ਅਰਿਥਮੈਟਿਕ ਜਿਹੜਾ ਸੀਗਾ ਉਹ ਮੈਨੇਜ ਕਰ ਲੈਂਦੇ ਸੀ, ਕਿਉਂਕਿ ਇੱਕ ਵਾਰੀ ਕਾਂਗਰਸ ਨੇ ਲਾਸਟ ਈਅਰ ਬਾਈਕਾਟ ਕਰਤਾ ਸੀਗਾ ਤੇ ਉਹ ਚੱਲ ਪਿਆ ਸੀਗਾ। ਹੁਣ ਆਪਾਂ ਜਾਣਦੇ ਹਾਂ ਕਿ ਕਾਰਪੋਰੇਸ਼ਨ 'ਚ ਪੈਂਤੀ ਕਾਉਂਸਲਰਸ ਨੇ, ਪੈਂਤੀ ਕਾਉਂਸਲਰਾਂ ਵਿੱਚੋਂ ਚੌਦਾਂ ਜਿਹੜੇ ਨੇ ਉਹ bjp ਦੇ ਨਾਲ ਦੇ, ਸੱਤ ਜਿਹੜੇ ਨੇ ਅਕਾਲੀ ਦਲ ਦੇ ਨਾਲ ਨੇ, ਇੱਕ ਨਾ ਸੌਰੀ ਸੱਤ ਜਿਹੜੇ ਨੇ ਉਹ ਕਾਂਗਰਸ ਦੇ ਨਾਲ ਨੇ, ਇੱਕ ਅਕਾਲੀ ਦਲ ਦਾ ਹੈ ਤੇ ਤੇਰਾਂ ਜਿਹੜੇ ਨੇ ਉਹ ਇਹਨਾਂ ਨਾਲ ਨੇ, ਆਮ ਆਦਮੀ ਪਾਰਟੀ ਨਾਲ।
ਇਹ ਕਾਂਗਰਸ ਦਾ ਕੰਮ।
ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਇਕੱਠੇ ਹੋ ਜਾਂਦੇ ਨੇ ਤੇ ਇਹਨਾਂ ਦੇ ਵੀਹ ਕਾਉਂਸਲਰਸ ਬਣ ਜਾਂਦੇ ਨੇ in the house of thirty five। ਤੋ ਇਹ ਇੱਕ ਬੜਾ ਸਟਰੋਂਗ ਕੰਬੀਨੇਸ਼ਨ ਬਣ ਜਾਂਦਾ ਹੈ। ਇਹਨਾਂ ਨੇ ਦੋਨਾਂ ਨੇ ਕੰਪਰੋਮਾਈਜ਼ ਵੀ ਕਰ ਲਿਆ ਕਿ ਮੇਅਰ ਜਿਹੜਾ ਹੋਏਗਾ ਉਹ ਆਮ ਆਦਮੀ ਪਾਰਟੀ ਦਾ ਹੋਏਗਾ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਜਿਹੜੇ ਹੋਣਗੇ ਉਹ ਕਾਂਗਰਸ ਦੇ ਹੋਣਗੇ। ਸੋ ਇਹ ਜਿਹੜਾ ਬੜਾ ਇਹਨਾਂ ਨੇ ਇੱਕ ਤਰ੍ਹਾਂ ਦਾ ਕੰਪਰੋਮਾਈਜ਼ ਬੜਾ ਆਸਾਨੀ ਨਾਲ ਕਰ ਲਿਆ, ਉਹ ਵੀ ਇੱਕ ਨਵੀਂ definition, political definition in the region ਦੇਣ ਵਾਲਾ ਹੈ ਤੇ ਚੰਡੀਗੜ ਲਈ ਜ਼ਰੂਰ ਇੱਕ ਬਹੁਤ ਵੱਡੀ ਇੱਕ ਚੈਲੰਜ ਵੀ ਬਣਨ ਵਾਲਾ ਹੈ। ਕੱਲ ਨੂੰ ਜਦੋਂ ਚੰਡੀਗੜ ਦਾ ਲੋਕ ਸਭਾ ਦਾ ਇਲੈਕਸ਼ਨ ਹੋਏਗਾ ਤੇ ਜੇ ਇਹਨਾਂ ਦੀ ਅੰਡਰਸਟੈਂਡਿੰਗ ਲੋਕ ਸਭਾ ਤੱਕ ਜਾਂਦੀ ਹੈ, ਇਹ ਬਹੁਤ ਵੱਡਾ ਸਵਾਲ ਹੈ ਕਿ ਲੋਕ ਸਭਾ ਤੱਕ ਇਹ ਅੰਡਰਸਟੈਂਡਿੰਗ ਜਾਂਦੀ ਹੈ ਕਿ ਨਹੀਂ ਜਾਂਦੀ, ਕਿਉਂਕਿ ਕਾਰਪੋਰੇਸ਼ਨ ਦਾ ਜਿਹੜਾ ਹਾਊਸ ਹੈ ਉਹ ਦੋ ਸਾਲ ਪਹਿਲਾਂ ਚੁਣਿਆ ਗਿਆ ਸੀਗਾ ਤੇ ਇਹ ਜਿਹੜੀ ਕਾਰਪੋਰੇਸ਼ਨ ਦੀ ਮੇਅਰ ਦੀ ਇਲੈਕਸ਼ਨ ਹੈ, ਇਹ ਇਨਡਾਇਰੈਕਟ ਇਲੈਕਸ਼ਨ ਹੈ, ਇਹ ਡਾਇਰੈਕਟ ਇਲੈਕਸ਼ਨ ਨਹੀਂ ਹੈਗੀ, ਇਹ ਲੋਕਾਂ ਦੀ ਭਾਗੀਦਾਰੀ ਨਹੀਂ ਹੈਗੀ। ਇਹ ਲੋਕਾਂ ਦੀ ਭਾਗੀਦਾਰੀ ਇਸ ਕਰਕੇ ਬਣ ਜਾਂਦੀ ਹੈ ਕਿਉਂਕਿ ਜਿਹੜੇ ਕਾਉਂਸਲਰ ਜਿੱਤ ਕੇ ਆਏ ਨੇ ਆਪਣੀ ਆਪਣੀ ਜਗ੍ਹਾ ਤੋਂ, ਉਹ ਦੋ ਸਾਲ ਪਹਿਲਾਂ ਦੇ ਜਿੱਤੇ ਹੋਏ ਨੇ। ਸੋ ਮੇਅਰ ਦਾ ਜਿਹੜਾ ਇਲੈਕਸ਼ਨ ਹੈ ਉਹ ਇਨਡਾਇਰੈਕਟ ਇਲੈਕਸ਼ਨ ਹੈਗਾ, it is not a direct election.
ਬਿਲਕੁਲ ਠੀਕ।
ਤੋ ਇਹ ਹੁਣ ਪਰ ਫਿਰ ਵੀ ਉਹਨਾਂ ਨੇ ਇੱਕ ਪ੍ਰਯਾਸ ਕੀਤਾ, ਉਸ ਚੀਜ਼ ਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਸ ਚੀਜ਼ ਲਈ ਉਹ ਛੇ ਮਹੀਨੇ ਤੋਂ ਲੱਗੇ ਹੋਏ ਨੇ ਇੰਡੀਆ ਬਲਾਕ ਵਾਲੇ। ਤੇ ਮੈਨੂੰ ਲੱਗਦਾ ਪਹਿਲਾ ਚੈਪਟਰ ਉਹਨਾਂ ਨੇ ਸ਼ੁਰੂ ਕਰਨਾ ਹੈ ਕੱਲ ਜਦੋਂ ਇਲੈਕਸ਼ਨ ਹੋਏਗਾ ਮੇਅਰ ਦਾ ਚੰਡੀਗੜ ਮਿਊਨਿਸਪਲ ਕਾਰਪੋਰੇਸ਼ਨ ਦਾ। ਤੇ ਇਹ ਤੋਂ ਬਾਅਦ ਹੁਣ ਅੱਗੇ ਕੀ ਕਹਾਣੀ ਬਣੇਗੀ ਉਹ ਹੌਲੀ ਹੌਲੀ ਪਤਾ ਲੱਗੇਗਾ।
ਚੰਡੀਗੜ ਨੂੰ ਲੈ ਕੇ ਇਹਦੇ ਵਿੱਚ ਇੱਕ ਗੱਲ ਹੋਰ ਅਜੇ ਜੀ ਸਾਹਮਣੇ ਆਉਂਦੀ ਹੈ, ਕਿਉਂਕਿ ਜਦੋਂ ਪਿਛਲੇ ਦੋ ਸਾਲ ਪਹਿਲੇ ਇਲੈਕਸ਼ਨ ਹੋਇਆ, ਉਸ ਇਲੈਕਸ਼ਨ ਦੇ ਵਿੱਚ ਇਹ bjp ਐਜ਼ ਅ ਪਾਰਟੀ ਲੜੀ ਇਲੈਕਸ਼ਨ, ਅਕਾਲੀ ਦਲ ਅਲੱਗ ਇਲੈਕਸ਼ਨ ਲੜਿਆ, ਉਸੇ ਤਰ੍ਹਾਂ ਆਪ ਇਲੈਕਸ਼ਨ ਅਲੱਗ ਲੜੀ, ਉਸੇ ਤਰ੍ਹਾਂ ਕਾਂਗਰਸ ਆਪਣਾ ਇਲੈਕਸ਼ਨ ਲੜੀ ਤੇ ਅਲੱਗ-ਅਲੱਗ ਪਾਰਟੀ ਆਪਣੇ ਆਪਣੇ ਏਜੰਡੇ ਲੈ ਕੇ ਲੋਕਾਂ ਦੇ ਵਿੱਚ ਗਈ। ਅੱਜ ਜਿਹੜੇ ਵਾਰਡ ਦੇ ਵਿੱਚ ਕਾਂਗਰਸ ਔਰ bjp ਲੜ ਰਹੇ, ਇਕੱਠੇ ਖੜੇ ਹੋਏ ਸੀਗੇ, ਕਾਂਗਰਸ ਔਰ ਆਪ ਵਾਲੇ, ਉਸੇ ਵਾਰਡ ਦੇ ਵਿੱਚ ਇਹ ਇੱਕ ਇੱਕ ਇਹਨਾਂ ਦਾ ਨੁਮਾਇੰਦਾ ਹੋ ਗਿਆ। ਕਿਆ ਚੰਡੀਗੜ ਦੀ ਜਿਹੜੀ ਅਗਲੀ ਇਸ ਨੂੰ ਦੇਖਦੇ ਹੋਏ ਕਿਆ ਤੇ ਜਿਹੜਾ ਇਸ ਤਰ੍ਹਾਂ ਦਾ ਕੰਬੀਨੇਸ਼ਨ ਬਣਿਆ ਵੀ ਇੱਕ ਵੋਟਰਸ ਦਾ ਤੁਸੀਂ ਲੈ ਕੇ ਮੈਂਡੇਟ ਦੂਜੇ ਪਾਸੇ ਤੁਸੀਂ ਚੱਲ ਜਾਂਦੇ ਹੋ, ਕਿਆ ਉਸ ਦਾ ਵੀ ਕੁਝ ਅਸਰ ਦੇਖਣ ਨੂੰ ਮਿਲਦਾ ਮਿਲੇਗਾ? ਕਿਆ ਕਿਆ ਲੱਗਦਾ ਵੀ ਇਸ, ਕਿਉਂਕਿ ਪੰਜਾਬ ਦੇ ਵਿੱਚ ਵੀ ਸੇਮ ਚੀਜ਼ ਦੁਹਰਾਉਣ ਵਾਲੇ,
ਇਹਦੇ ਦੇਖੋ, ਇਹ ਵੀ ਹਜੇ ਬੜੀ
ਉਹ ਵੋਟਰਾਂ ਦਾ ਵੀ ਰੁਖ ਦੇ ਵਿੱਚ ਕੀ ਬਦਲ ਆਏਗਾ, ਇਹ ਵੀ ਇਹਦਾ ਇਹਦੇ ਵਿੱਚ ਇਹਦੇ ਇਹ ਵੀ ਤੁਹਾਡੇ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਤੁਸੀਂ ਬਹੁਤ ਸੀਨੀਅਰ ਜਰਨਲਿਸਟ ਵੀ ਹੋ, ਤੁਸੀਂ ਪੰਜਾਬ ਦੇ ਵਿੱਚ ਲਗਭਗ ਹਰ ਜ਼ਿਲ੍ਹੇ ਦੇ ਵਿੱਚ ਰਹੇ ਵੀ ਹੋ। ਆ ਇੱਕ ਏਦਾਂ ਦਾ ਕੰਬੀਨੇਸ਼ਨ ਪੂਰੇ ਪੰਜਾਬ 'ਚ ਬਣੇਗਾ?
ਦੇਖੋ, ਇਹ ਪੰਜਾਬ 'ਚ ਬਣੇਗਾ ਕਿ ਨਹੀਂ ਬਣੇਗਾ, ਉਹ ਹਜੇ ਬੜਾ ਪ੍ਰੀਮੈਚੁਰ ਹੈ ਕਹਿਣਾ, ਕਿਉਂਕਿ ਪੰਜਾਬ ਦੇ ਕਈ ਕਾਂਗਰਸ ਲੀਡਰਸ ਨੇ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਦੇ ਅੰਦਰ ਜਿਨ੍ਹਾਂ ਨੇ ਤਸ਼ੱਦਦ ਸਹੀ ਹੈ, ਜਿਨ੍ਹਾਂ ਨੂੰ ਜੇਲ੍ਹ ਭੇਜਿਆ ਗਿਆ।
ਅੱਛਾ।
ਹੁਣੇ ਹੁਣੇ ਖਹਿਰਾ ਸਾਹਿਬ ਬਾਹਰ ਆਏ ਨੇ ਤੇ ਉਹਨਾਂ ਦੇ ਵੀ ਅਲੱਗ ਆਪਣਾ ਤੇਵਰ ਸੀਗੇ, ਤੇ ਉਸ ਤੋਂ ਪਹਿਲਾਂ ਵੀ ਕਈ ਕਾਂਗਰਸ ਦੇ ਲੀਡਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਦੌਰਾਨ, ਆਮ ਆਦਮੀ ਪਾਰਟੀ ਦੇ ਗਵਰਨਮੈਂਟ ਦੇ ਦੌਰਾਨ ਵਿਜੀਲੈਂਸ ਬਿਊਰੋ ਦੇ ਥਰੂ ਜਾਂ ਹੋਰ ਕਿਸੇ ਤਰੀਕੇ ਨਾਲ ਉਹਨਾਂ ਨੂੰ ਤਸ਼ੱਦਦ ਵੀ ਦਿੱਤੀ ਗਈ ਹੈ, ਜੇਲ੍ਹ ਵੀ ਭੇਜਿਆ ਗਿਆ ਹੈ, ਤੰਗ ਵੀ ਕੀਤਾ ਗਿਆ। ਇਹੀ ਕਾਰਨ ਸੀਗਾ ਇੱਕ ਸਟੇਜ ਤੇ ਜਦੋਂ ਕਾਫੀ ਕਾਂਗਰਸ ਦੇ ਜਿਹੜੇ ਲੀਡਰ ਸੀਗੇ ਉਹ ਪਹਿਲਾਂ bjp ਚ ਆ ਗਏ ਸੀਗੇ, ਲੇਕਿਨ ਉਹ ਫਿਰ ਮੁੜ ਵਾਪਸ ਕਾਂਗਰਸ ਚਲੇ ਗਏ ਨੇ। ਤੇ ਇਹ ਪੰਜਾਬ ਦੇ ਅੰਦਰ ਇੱਕ ਤਰ੍ਹਾਂ ਦਾ ਬੜਾ ਮੰਥਨ ਹੋਣ ਵਾਲਾ ਹੈ ਅਗਲੇ ਦਿਨਾਂ 'ਚ। ਕਾਂਗਰਸ ਵੀ ਡਿਵਾਈਡਡ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਖੜੇ ਰਹਿਣਾ ਹੈ ਕਿ ਨਹੀਂ ਰਹਿਣਾ, ਆਮ ਆਦਮੀ ਪਾਰਟੀ ਨਾਲ ਕੰਪਰੋਮਾਈਜ਼ ਕਰਨਾ ਹੈ ਕਿ ਨਹੀਂ ਕਰਨਾ, ਕਿਉਂਕਿ ਕਾਂਗਰਸ ਜੇ ਇੱਥੇ ਕੰਪਰੋਮਾਈਜ਼ ਕਰਦੀ ਹੈ, ਕਾਂਗਰਸ ਟ੍ਰੈਡੀਸ਼ਨਲੀ ਪੰਜਾਬ ਦੇ ਅੰਦਰ, ਆਪਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਟ੍ਰੈਡੀਸ਼ਨਲੀ ਪੰਜਾਬ ਦੇ ਅੰਦਰ ਇੱਕ ਬੜੀ ਸਟਰੋਂਗ ਪਾਰਟੀ ਰਹੀ ਹੈ ਇੰਡੀਪੈਂਡੈਂਸ ਤੋਂ ਲੈ ਕੇ ਅੱਜ ਤੱਕ। ਹੁਣ ਉਹਨੇ ਕਦੇ ਕਿਸੇ ਨਾਲ ਕੰਪਰੋਮਾਈਜ਼ ਨਹੀਂ ਸੀ ਕੀਤਾ, ਇੰਡੀਪੈਂਡੈਂਟਲੀ ਤੇ ਇਕੱਲੇ ਲੜੇ ਨੇ ਉਹ ਇਲੈਕਸ਼ਨ। ਜੇ ਐਤਕੀ ਉਹ ਕਿਸੇ ਤਰ੍ਹਾਂ ਦਾ ਕੰਪਰੋਮਾਈਜ਼ ਕਰਦੇ ਨੇ, ਇਹਦਾ ਮਤਲਬ ਹੈ ਕਿ ਉਹ ਉਹ ਸੀਟਾਂ ਜਿਹੜੀਆਂ ਨੇ, ਭਾਵੇਂ ਉਹ ਪੰਜ ਸੀਟਾਂ ਨੇ, ਭਾਵੇਂ ਛੇ ਸੀਟਾਂ ਨੇ, ਉਹ ਸੀਟਾਂ ਤੇ ਕਾਂਗਰਸ ਦਾ ਆਪਣਾ ਜਿਹੜਾ ਕੈਡਰ ਹੈ ਉਹ ਕਮਜ਼ੋਰ ਹੋਏਗਾ, ਕਾਂਗਰਸ ਦੀ ਆਪਣੀ ਲੀਡਰਸ਼ਿਪ ਕਮਜ਼ੋਰ ਹੋਏਗੀ, ਕਾਂਗਰਸ ਦਾ ਜਿਹੜਾ ਇੱਕ ਬ੍ਰੌਡ ਸਪੈਕਟਰਮ ਹੈਗਾ ਪੰਜਾਬ ਦੇ ਅੰਦਰ ਉਹ ਸ਼ਰਿੰਕ ਹੋਏਗਾ। ਤੇ ਕੀ ਕਾਂਗਰਸ ਇਹ ਅਫੋਰਡ ਕਰ ਸਕਦੀ ਹੈ, ਜਾਂ ਕੀ ਕਾਂਗਰਸ ਆਮ ਆਦਮੀ ਪਾਰਟੀ ਨੂੰ ਇੰਨੀ ਜਗ੍ਹਾ ਦੇਗੀ ਕਿ ਆਪਣੇ ਆਪ ਨੂੰ ਹੋਰ ਸਿਕੋੜ ਲੇ? ਮਤਲਬ ਇਹ ਠੀਕ ਹੈ, ਕਾਂਗਰਸ ਇਸ ਵੇਲੇ ਪੰਜਾਬ 'ਚ ਵੀ ਸੰਘਰਸ਼ ਕਰ ਰਹੀ ਹੈ, ਲੇਕਿਨ ਜਦੋਂ ਸੰਘਰਸ਼ ਕਰਦੇ ਹੋ ਪੋਲਿਟਿਕਸ ਦੇ ਅੰਦਰ ਇਹ ਉਤਾਰ ਚੜਾਵ ਆਉਂਦੇ ਰਹਿੰਦੇ ਨੇ। ਕਦੇ ਇੱਕ ਪਾਰਟੀ, bjp ਪਾਰਟੀ ਜਿਹੜੀ ਹੁਣ ਰਾਜ ਕਰ ਰਹੀ ਹੈ ਵਿਦ ਮੈਜੋਰਿਟੀ ਇਨ ਪਾਰਲੀਮੈਂਟ, ਉਹ ਕਦੇ ਦੋ ਸੀਟਾਂ ਲੈ ਕੇ, ਮਤਲਬ ਆਪਾਂ ਜੇ ਜਾਈਏ ਪਿੱਛੇ ਚੁਰਾਸੀ ਦਾ ਜਿਹੜਾ ਪਾਰਲੀਮੈਂਟ ਇਲੈਕਸ਼ਨ ਹੋਇਆ ਸੀਗਾ, ਦੋ ਸੀਟਾਂ ਸੀਗੀਆਂ। ਸੋ ਪੋਲਿਟਿਕਸ 'ਚ ਜੇ ਉਤਾਰ ਚੜਾਵ ਆਉਂਦੇ ਰਹਿੰਦੇ ਨੇ, ਤੇ ਕਾਂਗਰਸ ਹੁਣ ਅੱਗੇ ਕੀ ਰੁਖ ਅਖਤਿਆਰ ਕਰਦੀ ਹੈ, ਕੀ ਚੰਡੀਗੜ ਦਾ ਜਿਹੜਾ ਐਗਜ਼ਾਮਪਲ ਸੈੱਟ ਕੀਤਾ ਹੈਗਾ ਇਹ ਅੱਗੇ ਫੋਲੋ ਹੋਏਗਾ ਕਿ ਨਹੀਂ ਹੋਏਗਾ, ਇਹ ਬੜੀ ਹਜੇ ਅਨਸਰਟਨ ਗੱਲ ਹੈ। ਲੇਕਿਨ ਚੰਡੀਗੜ 'ਚ ਜਿਹੜਾ ਕਾਰਪੋਰੇਸ਼ਨ ਦਾ ਇਲੈਕਸ਼ਨ ਹੈ, ਇਹ ਇੱਕ ਨਵਾਂ ਸਟੈਪ ਮੈਂ ਕਹੂੰਗਾ ਫਾਰਵਰਡ ਹੈਗਾ ਪੋਲੀਟੀਕਲੀ।
which can become a challenge to B J P. ਪਰ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮਿਊਨਿਸਪਲ ਕਾਰਪੋਰੇਸ਼ਨ ਦਾ ਇਲੈਕਸ਼ਨ ਇਨਡਾਇਰੈਕਟ ਇਲੈਕਸ਼ਨ ਹੈ, ਉਹ ਦੋ ਸਾਲ ਪਹਿਲਾਂ ਹੋਇਆ ਸੀਗਾ। ਅੱਜ ਦਾ ਵੋਟਰ ਦੀ ਪਾਰਟਿਸਿਪੇਸ਼ਨ ਨਹੀਂ ਹੈਗੀ ਇਹ ਮੇਅਰ ਦੇ ਇਲੈਕਸ਼ਨ 'ਚ, ਸੋ ਵੋਟਰ ਦਾ ਕੀ ਮਾਈਂਡ ਹੈ ਉਹ ਉਹ ਨਹੀਂ ਆ ਰਿਹਾ ਉਹਦੇ 'ਚ, ਕਾਉਂਸਲਰਸ ਦਾ ਕੀ ਗਣਿਤ ਹੈਗਾ ਉਹ ਆ ਰਿਹਾ।
ਠੀਕ, ਠੀਕ, ਬਿਲਕੁਲ ਠੀਕ,
ਤੋ ਇਹ ਪੋਲੀਟੀਕਲੀ ਆਪਾਂ ਨੂੰ ਇਹ ਚੀਜ਼ਾਂ ਬੜੀਆਂ ਢੰਗ ਨਾਲ ਜਿਹਨੂੰ ਕਹਿੰਦੇ ਡਿਸਰਨ ਕਰ ਲੈਣੀ ਚਾਹੀਦੀਆਂ ਨੇ, ਡਿਸਟਿੰਗੁਇਸ਼ ਕਰ ਲੈਣੀਆਂ ਚਾਹੀਦੀਆਂ ਨੇ, ਅਲੱਗ-ਅਲੱਗ ਦੇਖ ਦੇਖਣਾ ਚਾਹੀਦਾ ਕਿ ਕੀ ਵੋਟਰ ਪਾਰਟਿਸਿਪੇਟ ਕਰ ਰਿਹਾ ਜਾਂ ਕਾਉਂਸਲਰ ਪਾਰਟਿਸਿਪੇਟ ਕਰ ਰਿਹਾ।
ਠੀਕ ਹੈ,
ਤੋ ਇਹ ਇੱਕ ਬੜੀ ਵੱਡਾ ਸਵਾਲ ਹੈ।
ਬਿਲਕੁਲ ਠੀਕ।
ਤੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਚੈਲੰਜ ਇਸ ਕਰਕੇ ਹੈ ਕਿ ਕਾਂਗਰਸ ਆਪਣੇ ਆਪ 'ਚ ਬਹੁਤ ਸੀਰੀਅਸਲੀ ਡਿਵਾਈਡਡ ਹੈ ਕਿ ਆਮ ਆਦਮੀ ਪਾਰਟੀ ਨਾਲ ਅਸੀਂ ਸਮਝੌਤਾ ਕਰੀਏ ਜਾਂ ਆਮ ਆਦਮੀ ਪਾਰਟੀ ਨੂੰ ਅਸੀਂ ਟੱਕਰ ਦਈਏ, ਕਿਉਂਕਿ ਆਮ ਆਦਮੀ ਪਾਰਟੀ ਨੇ ਸਾਨੂੰ ਕਾਰਨਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਨੂੰ ਵਿਕਟਿਮਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਦੇ ਕਈ ਮਿਨਿਸਟਰ ਜਿਹੜੇ ਫੋਰਨ ਮਿਨਿਸਟਰ ਨੇ, ਜਿਸ ਤਰ੍ਹਾਂ ਆਸ਼ੂ ਜੀ ਹੋ ਗਏ, ਹੋਰ ਵੀ ਨੇ ਦੋ ਤਿੰਨ, ਖਹਿਰਾ ਸਾਹਿਬ ਸਿਟਿੰਗ ਐਮਐਲਏ ਨੇ, ਇਹ ਸਾਰਿਆਂ ਨੂੰ ਉਹਨਾਂ ਨੇ ਵਿਕਟਿਮਾਈਜ਼ ਵਿਕਟਿਮਾਈਜ਼ ਕੀਤਾ, ਜਾਂ ਮੈਂ ਵਿਕਟਿਮਾਈਜ਼ ਵਰਡ ਨਹੀਂ ਕਹਿ ਰਿਹਾ, ਲੇਕਿਨ ਉਹਨਾਂ ਨੇ ਕਿਸ ਤਰ੍ਹਾਂ ਦੇ ਕੇਸਿਸ ਬਣਾ ਬਣਾ ਕੇ ਟਾਰਗੇਟ ਤੇ ਜ਼ਰੂਰ ਕੀਤਾ ਹੈਗਾ। ਸੋ ਇਹ ਪਾਰਲੀਮੈਂਟ 'ਚ ਕਿਸ ਤਰ੍ਹਾਂ ਰੂਪ ਅਖਤਿਆਰ ਕਰੇਗਾ, ਇਸ ਵੇਲੇ ਮੈਨੂੰ ਲੱਗਦਾ ਇਹਦਾ ਕਹਿਣਾ ਇੱਕ ਬੜਾ ਅਨਸਰਟਨ ਹੈ। ਲੇਕਿਨ ਇੱਕ ਪੋਜ਼ਿਟਿਵਿਟੀ ਜ਼ਰੂਰ ਚੰਡੀਗੜ ਤੋਂ ਨਿਕਲੇਗੀ ਜੇ ਕੱਲ ਨੂੰ ਇਹਨਾਂ ਦਾ ਮੇਅਰ ਬਣ ਜਾਂਦਾ ਤੇ ਇੱਕ ਕਹਿਣ ਨੂੰ ਗੱਲ ਹੋ ਜਾਏਗੀ ਕਿ ਦੇਖੋ ਜੀ, ਅਸੀਂ ਦੋਨੋਂ ਇਕੱਠੇ ਸੀਗੇ ਤੇ ਅਸੀਂ ਆਪਣਾ ਚੰਡੀਗੜ ਦੇ ਮੇਅਰ ਦੀ ਪੋਸਟ ਤੇ ਕਬਜ਼ਾ ਕਰ ਲਿਆ, ਡਿਪਟੀ ਮੇਅਰ ਦੀ ਪੋਸਟ ਤੇ ਕਬਜ਼ਾ ਕਰ ਲਿਆ। ਇੱਕ ਉਦਾਹਰਣ ਬਣਨ ਲਈ, ਅੱਗੇ ਨੂੰ ਗੱਲ ਕਰਨ ਲਈ, ਇੱਕ ਜ਼ਰੂਰ ਇੱਕ ਨੈਰੇਟਿਵ ਬਿਲਡ ਕਰਨ 'ਚ ਮੈਨੂੰ ਲੱਗਦਾ ਚੰਡੀਗੜ ਦਾ ਇਲੈਕਸ਼ਨ ਇੰਪੋਰਟੈਂਟ ਰਹੇਗਾ।
ਇਹਦੇ ਵਿੱਚ ਜਿਹੜੀ ਇੱਕ ਸਾਨੂੰ ਚੀਜ਼ ਨਜ਼ਰ ਆ ਰਹੀ, ਜਿਹੜੀ ਚੰਡੀਗੜ ਦੇ ਵਿੱਚ ਅਸੀਂ ਪਿਛਲੇ ਉੱਨੀ ਸੌ ਛਿਆਨਵੇਂ ਤੋਂ ਕਾਰਪੋਰੇਸ਼ਨ ਬਣੀ ਹੋਈ ਦੇਖੀ ਨਹੀਂ ਕਿਸੇ ਏਦਾਂ ਚੀਜ਼ਾਂ। ਕੱਲ ਚੰਡੀਗੜ ਦੇ ਵਿੱਚ ਇੱਕ ਤਰ੍ਹਾਂ ਦਾ ਜਿਹੜਾ ਪ੍ਰਦਰਸ਼ਨ ਇਹਨਾਂ ਦੇ ਵੱਲੋਂ ਹੋਇਆ, ਆਪਣਾ ਇੱਕ ਜਿਹੜਾ ਮੇਅਰ ਦਾ ਕੈਂਡੀਡੇਟ ਸੀਗਾ ਉਹ ਨਾਮ ਵਿਡਰਾ ਨੂੰ ਲੈ ਕੇ ਪੰਜਾਬ ਪੁਲਿਸ ਦਾ ਉੱਥੇ ਰੋਲ ਰਿਹਾ, ਪੰਜਾਬ ਦੇ ਲੀਡਰ ਉਹਦੇ ਵਿੱਚ ਆਏ ਹੈ ਔਰ ਉਹਨਾਂ ਨੇ ਪੂਰੀ ਕਾਰਪੋਰੇਸ਼ਨ ਆਫਿਸ ਪੂਰਾ ਘੇਰ ਲਿਆ। ਉਸ ਦੇ ਵਿੱਚ ਚੰਡੀਗੜ ਪੁਲਿਸ ਨੂੰ ਵੀ ਉਹਦੇ ਵਿੱਚ ਇੰਟਰਫੇਅਰ ਕਰਨਾ ਪਿਆ। ਇਹ ਕਿਸ ਤਰ੍ਹਾਂ ਦਾ ਸੀਨ ਬਣਿਆ ਵੀ ਜਿਹੜਾ ਇੱਕ ਅਸੀਂ ਯੂਪੀ ਬਿਹਾਰ ਦੇ ਵਿੱਚ ਜਾਂ ਪੁਰਾਣੇ ਯੂਪੀ ਦੇ ਵਿੱਚ ਗੱਲ ਕਰਦੇ ਵੀ ਸਭ ਇਹ ਸੀਨ ਇੱਦਾਂ ਦੇ ਕ੍ਰੀਏਟ ਹੁੰਦੇ ਸੀਗੇ, ਔਰ ਕੱਲ ਦੇ ਦਿਨ ਸਿਰਫ ਗੋਲੀ ਨਹੀਂ ਚੱਲੀ, ਬਾਕੀ ਸਾਰਾ ਕੰਮ ਹੋਇਆ। ਚਾਹੇ ਉਹਨੂੰ ਕੋਈ ਮੇਅਰ ਨੂੰ ਇੱਥੇ ਖਿੱਚ ਰਿਹਾ ਸੀਗਾ ਜਿਹਨੇ ਨੋਮੀਨੇਸ਼ਨ ਭਰਿਆ, ਕਦੇ ਉੱਥੇ ਖਿੱਚ ਰਿਹਾ ਸੀ, ਔਰ ਪੰਜਾਬ ਪੁਲਿਸ ਦੀ ਇੰਨੀ ਜ਼ਿਆਦਾ ਇੰਟਰਫੇਰੈਂਸ ਹੋਣੀ, ਉਹ ਵੀ ਚੰਡੀਗੜ ਦੇ ਵਿੱਚ ਮੇਅਰ ਦੇ ਇਲੈਕਸ਼ਨ ਦੇ ਵਿੱਚ, ਔਰ ਉਸ ਦਾ ਬਲ ਪ੍ਰਯੋਗ ਯੂਜ਼ ਕਰਨਾ ਆਪ ਦੀ ਗਵਰਨਮੈਂਟ ਦੇ ਦੁਆਰਾ, ਭਗਵੰਤ ਮਾਨ ਦੀ ਗਵਰਨਮੈਂਟ ਦੇ ਦੁਆਰਾ, ਆਪਾਂ ਨੂੰ ਕੀ ਲੱਗਦਾ ਵੀ ਇਹ ਕਿਸ ਡੈਸਪਰੇਸ਼ਨ ਜਿਹੜੀ ਹੈਗੀ ਇਹ ਪੰਜਾਬ ਨੂੰ ਕਿਤੇ ਇਹ ਗੋਲੀਆਂ ਦੇ ਸਾਏ ਤੇ ਤਾਂ ਨਹੀਂ ਜਾਣ ਵਾਲੀ, ਜਿਸ ਹਿਸਾਬ ਦਾ ਕੱਲ ਅਸੀਂ ਸੀਨ ਦੇਖਿਆ?
ਦੇਖੋ, ਇਹ ਜਿਹੜੀ ਡੈਸਪਰੇਸ਼ਨ ਹੈ ਆਮ ਆਦਮੀ ਪਾਰਟੀ 'ਚ ਹੁਣ ਤੋਂ ਨਹੀਂ ਹੈਗੀ, ਬਹੁਤ ਦੇਰ ਤੋਂ ਹੈ। ਆਮ ਆਦਮੀ ਪਾਰਟੀ ਦਿੱਲੀ ਤੋਂ ਬਾਹਰ ਨਿਕਲ ਕੇ ਆਪਣਾ ਵਰਚਸਵ ਬਣਾਉਣ ਦੀ ਕੋਸ਼ਿਸ਼ ਬੜੀ ਦੇਰ ਤੋਂ ਕਰ ਰਹੀ ਹੈ।
ਤੇ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂਕਿ ਪੰਜਾਬ 'ਚ ਹੈਗੀ ਹੈ, ਤੇ ਉਸ ਕਰਕੇ ਪੰਜਾਬ ਪੁਲਿਸ ਵੀ ਅਸੀਂ ਐਸੀ ਸੀ ਜਗ੍ਹਾ ਦੇਖਦੇ ਹਾਂ ਜਿੱਥੇ ਪੰਜਾਬ ਪੁਲਿਸ ਦਾ ਕੋਈ ਕੰਮ ਨਹੀਂ ਹੁੰਦਾ। ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਭਗਵੰਤ ਮਾਨ ਜੀ ਜਿਹੜੇ ਨੇ, ਉਹ ਚੀਫ ਮਿਨਿਸਟਰ ਵੀ ਨੇ ਤੇ ਹੋਮ ਮਿਨਿਸਟਰ ਵੀ ਨੇ, ਤੇ ਜਿਸ ਤਰ੍ਹਾਂ ਉਹ ਚਾਹੁੰਦੇ ਨੇ, ਜਿੱਥੇ ਉਹ ਚਾਹੁੰਦੇ ਨੇ, ਪੰਜਾਬ ਪੁਲਿਸ ਭੇਜ ਦਿੰਦੇ ਨੇ। ਇਹ
ਇਹ ਤੁਹਾਡਾ ਮਿਊਟ ਹੋ ਗਿਆ ਮਾਈਕ ਸਰ, ਮਾਈਕ ਅਜੇ ਜੀ ਮਿਊਟ ਹੋ ਗਿਆ, ਅਜੇ ਜੀ ਮਿਊਟ ਹੋ ਗਿਆ। ਹਾਂ, ਬੋਲੋ ਬੋਲੋ।
ਜੋਸ਼ ਇਸ ਹੈਲੋ?
ਹਾਂ, ਆ ਰਹੀ ਆ ਰਹੀ ਭਾਈ, ਬੋਲੋ ਬੋਲੋ ਤੁਸੀਂ।
ਜੋਸ਼ ਇਸ ਕਰਕੇ ਦੇਖਣ ਨੂੰ ਮਿਲਿਆ ਕਿਉਂਕਿ ਪਹਿਲੀ ਵਾਰ ਹੈ ਕਿ ਦਿੱਲੀ ਤੋਂ ਬਾਹਰ ਆਮ ਆਦਮੀ ਪਾਰਟੀ ਦਾ ਇੱਕ ਮੇਅਰ ਬਣੇਗਾ। ਤੋ ਆਮ ਆਦਮੀ ਪਾਰਟੀ ਲਈ ਇੱਕ ਬੜੀ ਪ੍ਰੈਸਟੀਜੀਅਸ ਲੜਾਈ ਹੈ। ਕੱਲ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਆਪਣਾ
ਰਾਘਵ ਨੇ।
ਉਹਨਾਂ ਦੇ ਰਾਜ ਸਭਾ ਐਮਪੀ ਹੈ, ਤੇ ਉਹ ਸਾਰਾ ਕੁਝ ਜਿਹੜਾ ਹੈ ਨਾ ਆਮ ਆਦਮੀ ਪਾਰਟੀ ਲਈ, ਜਿਹੜੀ ਕਿ ਜਿਹਦੀ ਪਰਫਾਰਮੈਂਸ ਪੰਜਾਬ ਦੇ ਅੰਦਰ, ਉਹਦੇ ਤੇ ਸਵਾਲ ਖੜੇ ਹੋ ਰਹੇ ਨੇ, ਇਹਦੇ ਤੇ ਸਵਾਲ ਖੜੇ ਹੋ ਰਹੇ ਨੇ ਕਿ ਆਮ ਆਦਮੀ ਪਾਰਟੀ ਸਟੇਟ ਚਲਾ ਸਕਦੀ ਹੈ ਕਿ ਨਹੀਂ ਚਲਾ ਸਕਦੀ।
ਹੂੰ
ਆਮ ਆਦਮੀ ਪਾਰਟੀ ਨੇ ਬਾਕੀ ਸਟੇਟ 'ਚ ਐਗਜ਼ਾਮਪਲ ਸੈੱਟ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਜਿਹਨੂੰ ਕਹਿੰਦੇ ਨੇ ਪੁੱਠੇ ਮੂੰਹ ਥੱਲੇ ਪਏ ਨੇ, ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਈਆਂ। ਹੁਣੇ ਜਿਹੜੇ ਇਲੈਕਸ਼ਨ ਹੋਏ ਸੀਗੇ ਤਿੰਨ ਸਟੇਟਸ ਦੇ ਅੰਦਰ, ਉਹਨਾਂ ਨੇ ਜਿੱਥੇ ਜਿੱਥੇ ਇਲੈਕਸ਼ਨ ਖੜੇ ਹੋਏ ਬੰਦੇ, ਇਹਨਾਂ ਦੇ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਹੋਈਆਂ। ਸੋ ਇਹ ਸਾਰੀ ਹਿਊਮਿਲੀਏਸ਼ਨ ਦੇ ਵਿੱਚੋਂ ਜਦੋਂ ਇੱਕ ਛੋਟੀ ਜਿਹੀ ਉਹਨਾਂ ਨੂੰ ਕਿਰਨ ਚੰਡੀਗੜ੍ਹ 'ਚੋਂ ਨਜ਼ਰ ਆ ਰਹੀ ਹੈ, ਤੇ ਉੱਥੇ ਜ਼ਰੂਰ ਹੈ, ਮਤਲਬ ਉਹ ਜ਼ਰੂਰਤ ਤੋਂ ਜ਼ਿਆਦਾ ਐਗਰੈਸ਼ਨ ਵੀ ਦਿਖਾਣਗੇ, ਜ਼ਰੂਰਤ ਤੋਂ ਜ਼ਿਆਦਾ ਮੈਨੀਪੂਲੇਸ਼ਨਸ ਵੀ ਕਰਨਗੇ, ਜ਼ਰੂਰਤ ਤੋਂ ਜ਼ਿਆਦਾ ਜਿਹੜੀ ਹੈਗੀ ਹੈ ਉਹ ਆਪਣਾ ਅਸਰਸ਼ਨ ਵੀ ਕਰਨਗੇ। ਉਸ ਸਾਰੇ ਚੱਕਰ ਦੇ ਵਿੱਚ ਕਿਉਂਕਿ ਮੇਅਰ ਜਦੋਂ ਚੰਡੀਗੜ੍ਹ ਦਾ ਬਣੇਗਾ, ਕੱਲ ਨੂੰ ਕਿਤੇ ਗੱਲ ਕਰਨ ਨੂੰ ਹੋ ਜਾਏਗੀ ਆਮ ਆਦਮੀ ਪਾਰਟੀ ਲਈ ਕਿ ਸਾਡਾ ਮੇਅਰ ਦਿੱਲੀ 'ਚ ਵੀ ਹੈਗਾ, ਸਾਡਾ ਮੇਅਰ ਚੰਡੀਗੜ੍ਹ 'ਚ ਵੀ ਹੈਗਾ। ਤੋ ਇੱਕ ਨੈਰੇਟਿਵ ਬਿਲਡ ਕਰਨ ਲਈ ਆਮ ਆਦਮੀ ਪਾਰਟੀ ਦਾ ਇੱਕ ਬੜਾ, ਇਸ ਕਰਕੇ ਉਹ ਜ਼ਰੂਰਤ ਤੋਂ ਜ਼ਿਆਦਾ ਐਗਰੈਸਿਵ ਹੋ ਰਹੇ ਨੇ। ਹੁਣ ਚੰਡੀਗੜ੍ਹ ਦੀ ਚੰਡੀਗੜ੍ਹ 'ਚ ਪੰਜਾਬ ਪੁਲਿਸ ਓਵਰ ਐਕਟਿਵ ਹੋ ਰਹੀ ਹੈ, ਇਹ ਤੇ ਮੈਨੂੰ ਲੱਗਦਾ ਹੈ ਗਵਰਨਰ ਸਾਹਿਬ ਜਿਹੜੇ ਐਡਮਿਨਿਸਟ੍ਰੇਟਰ ਨੇ ਯੂਟੀ ਦੇ, ਇਹ ਉਹਨਾਂ ਦਾ ਕੰਮ ਹੈ ਦੇਖਣਾ।
ਹੂੰ
ਔਰ ਦੂਸਰੀ ਗੱਲ ਹੈ ਕਿ ਚੰਡੀਗੜ੍ਹ 'ਚ ਜਿਹੜੀ ਐਡਵਾਈਜ਼ਰ ਦੀ ਪੋਸਟ ਹੈ, ਉਹ ਖਾਲੀ ਪਈ ਹੋਈ ਹੈ ਕਾਫੀ ਦੇਰ ਤੋਂ, ਐਡਵਾਈਜ਼ਰ ਕੋਈ ਹੈ ਨਹੀਂ, ਤੇ ਐਡਵਾਈਜ਼ਰ ਦੀ ਗੈਰ ਹਾਜ਼ਰੀ 'ਚ ਮੈਨੂੰ ਲੱਗਦਾ ਹੋਮ ਸੈਕਟਰੀ ਨੂੰ ਇਹ ਸਾਰੀ ਚੀਜ਼ਾਂ ਦੇਖਣੀ ਚਾਹੀਦੀਆਂ ਨੇ।
ਠੀਕ।
So this is an administrative matter ਕਿ ਯੂਟੀ ਪੁਲਿਸ ਦਾ ਜਿਹੜਾ ਦਾਇਰਾ ਹੈ ਕੰਮ ਕਰਨ ਦਾ, ਉਹਦੇ 'ਚ ਪੰਜਾਬ ਪੁਲਿਸ ਕਿੰਨਾ ਇੰਟਰਫੇਅਰ ਕਰ ਰਹੀ ਹੈ। ਇਹ ਤੇ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੂੰ ਇਸ ਚੀਜ਼ ਦਾ ਨੋਟ ਲੈਣਾ ਚਾਹੀਦਾ ਤੇ ਉਹਦੇ ਤੇ ਜੋ ਬਣਦੀ ਕਾਰਵਾਈ ਹੈਗੀ, ਉਹ ਕਰਨੀ ਚਾਹੀਦੀ।
ਅੱਜ ਅਜੇ ਭਾਰਦਵਾਜ ਜੀ ਨੇ ਸਾਨੂੰ ਜਿਹੜੀ ਗੱਲ ਦੱਸੀ ਹੈ ਵੀ ਜ਼ਰੂਰਤ ਤੋਂ ਜ਼ਿਆਦਾ ਆਪ ਪਾਰਟੀ ਅਗਰੈਸਿਵ ਹੋ ਕੇ ਲੱਗੇਗੀ, ਉਸ ਦੇ ਵਿੱਚ ਕਈ ਚੀਜ਼ਾਂ ਇਹਨਾਂ ਨੇ ਗੜਬੜ ਵੀ ਕਰਨਗੇ ਔਰ ਜਿਹੜੀ ਪੰਜਾਬ ਦੇ ਲਈ ਸਾਨੂੰ ਲੱਗਦਾ ਹੈ ਵੀ ਉਹ ਅੱਛੀ ਗੱਲ ਨਹੀਂ ਹੈਗੀ, ਪੰਜਾਬ, ਚੰਡੀਗੜ੍ਹ, ਪੂਰੇ ਦੇਸ਼ ਦੇ ਲਈ ਵੀ। ਇਸੀ ਨੋਟ ਦੇ ਨਾਲ ਅਜੇ ਜੀ, ਤੁਸੀਂ ਸਾਡੇ ਸੱਦੇ ਦੇ ਵਿੱਚ ਆਏ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸੇ ਤਰ੍ਹਾਂ ਤੁਹਾਡੇ ਮਾਧਿਅਮ ਨਾਲ ਮੈਂ ਆਪਣੇ ਪੰਜਾਬ ਪਲਸ ਦੇ ਵਿਊਅਰਸ ਨੂੰ ਵੀ ਰਿਕੁਐਸਟ ਕਰਦਾ ਵੀ ਤੁਸੀਂ ਇਸ ਵੀਡੀਓ ਨੂੰ ਲਾਈਕ ਕਰੋ ਔਰ ਸ਼ੇਅਰ ਕਰੋ ਤਾਂ ਕਿ ਅਜੇ ਜੀ ਦੀ ਗੱਲ ਜਾਂ ਜਿਹੜੀ ਅਸੀਂ ਗੱਲ ਤੁਹਾਡੇ ਨਾਲ ਕਰਦੇ ਹਾਂ, ਉਹ ਕਾਫੀ ਲੋਕਾਂ ਤੱਕ ਪਹੁੰਚ ਸਕੇ। ਇਸੇ ਨਾਲ ਅਜੇ ਜੀ, ਤੁਹਾਡਾ ਵੀ ਬਹੁਤ ਬਹੁਤ ਸਤਿ ਸ੍ਰੀ ਅਕਾਲ। ਜੈ ਹਿੰਦ, ਵੰਦੇ ਮਾਤਰਮ।
Thank you,